ਜਹਾਜ਼ ਦੀ, ਸ਼ੰਕਰ ਜਹਾਜ਼ ਦੀ ਲੱਖ ਰੁਪਏ ਦੀ ਕਬੱਡੀ ਖੇਡ ਮੈਦਾਨ ਅੰਦਰ ਲੱਖ ਲੱਖ ਦਾ ਨੰਬਰ। ਕਦੇ ਕਿਸੇ ਨੇ ਸੋਚਿਆ ਸੀਗਾ ਇਹ ਖੇਡ ਕਬੱਡੀ ਹੈ? ਬਾਬਾ ਨਾਨਕ ਇਸ ਤੇ ਮਿਹਰ ਭਰਿਆ ਹੱਥ ਰੱਖੇ। ਥੋੜਾ ਸਿਸਟਮ ਦੇ ਵਿੱਚ ਲੈ ਕੇ ਆਈਏ ਕਬੱਡੀ ਨੂੰ। ਸ਼ੰਕਰ ਤੇ ਯੋਧਾ, ਯੋਧਾ ਤੇ ਸ਼ੰਕਰ। ਆ ਤੇਰੀ ਥਕਾਨ ਲਾਵਾਂ, ਆ ਤੇਰੀ ਥਕਾਨ ਲਾਵਾਂ, ਆ ਫੜ ਗੁੱਟੀਆਂ ਦੋ ਪੰਜ ਪੰਜ ਸੌ ਦੀਆਂ। ਆਓ ਮਾਰੋ ਤਾੜੀਆਂ ਜ਼ੋਰਦਾਰ ਮੁੰਡੇ ਲਈ। ਲੱਖ ਵਾਲਾ ਉਹ ਨੰਬਰ ਹੋਲਡ ਵਾਲਾ ਅਵਤਾਰ। ਓ ਯਾਰ ਉਹ ਛੱਡੋ, ਇੱਕ ਮਿੰਟ ਇੱਕ ਮਿੰਟ।
ਬਾਈ ਕਬੱਡੀ ਕਬੱਡੀ,
ਸ਼ੰਕਰ ਨੂੰ ਵੀ ਲੱਖ ਦਿੱਤਾ ਤੇ ਲੱਖ ਯੋਧੇ ਨੂੰ ਵੀ ਦਿੱਤਾ ਜੱਫੇ ਦਾ। ਯਾਰ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ, ਰੌਲਾ ਨਿਬੇੜੋ ਯਾਰ, ਕਿਹੜੀ ਗੱਲ ਕਰਤੀ ਯਾਰ ਤੁਸੀਂ ਯਾਰ।
ਇਹ ਬੱਲ ਹੈ, ਇਹ ਬੱਲ ਹੈ ਮੇਰੇ ਵੀਰੋ, ਇਹ ਬੱਲ ਹੈ।
ਇਹ ਬੱਲ ਹੈ। ਅੱਜ
ਗਿਆਰਾਂ ਹਜ਼ਾਰ ਕਿਹਦੇ ਲਈ? ਸ਼ਰਨੇ ਦਾ।
ਅਵਤਾਰ ਸਿੰਘ ਜੀ ਬੱਲ ਦਾ ਪਰਿਵਾਰ ਸਤਿਕਾਰ ਹੈ ਦਿਲਾਵਰ ਬੱਲ ਦਾ, ਮਾਤਾ ਜੀ ਹੁਣੀ ਪੁੱਜੇ ਹੋਏ ਆ, ਸਤਿਕਾਰ।
ਠੀਕ ਹੈ, ਮੇਰੀ ਬੇਨਤੀ ਹੈ ਯਾਰ, ਹੁਣ ਚਲੋ ਮੈਚ ਤੇ ਥੋੜਾ ਹੀ ਰਹਿ ਗਿਆ, ਜੇ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ ਹੈ।
ਕੋਈ ਗੱਲ ਨਹੀਂ, ਹੁਣ ਤਾਂ ਹੋ ਗਿਆ ਜਿਹੜਾ ਕੋਣਾ ਹੀ, ਗਾਂਹ ਨੂੰ ਹੋਰ ਟਾਈਟ ਕਰਾਂਗੇ ਕੰਮ।
ਅੱਛਾ ਕਮੇਟੀ ਵਾਲੇ ਆ ਬਾਈ, ਨਹੀਂ ਆਪਾਂ ਜੇ ਕਹੋ ਤਾਂ ਕਮੇਟੀ ਵਾਲਿਆਂ ਨੂੰ ਵੀ ਬਾਹਰ ਕੱਢ ਦਿੰਦੇ ਆ।
ਲੱਖ ਇਹਨੂੰ ਮਿਲ ਗਿਆ, ਲੱਖ ਉਹਨੂੰ ਮਿਲ ਗਿਆ। Thank you.
ਠੀਕ ਹੈ, ਨਹੀਂ ਨਹੀਂ ਤੁਸੀਂ ਕਾਹਨੂੰ ਜਾਣਾ। ਸਾਰਿਆਂ ਦਾ ਧੰਨਵਾਦ ਹੈ। ਜਸਪਿੰਦਰ ਸਾਡੇ ਵੀਰਾਂ ਦਾ, ਸੰਧੂ ਭਰਾਵਾਂ ਦਾ, ਹਰਵਿੰਦਰ ਸੰਧੂ, ਹਰਜੀਤ ਸੰਧੂ, ਤੀਜੇ ਸੰਧੂ ਦਾ ਕੀ ਨਾਮ ਹੈ? ਪਰਮਿੰਦਰ ਸੰਧੂ। ਸਾਰੇ ਸੰਧੂ ਵੀਰਾਂ ਦਾ ਧੰਨਵਾਦ ਹੈ। ਬੁਲਟ ਦੀ ਕਬੱਡੀ ਹੈ, ਖੀਰਾਂ ਵਾਲੀ ਆ। ਆਓ ਮੁੰਡਾ ਕਪੂਰਥਲੇ ਵਾਲਾ, ਮੁੰਡਾ ਗੱਗੀ ਦੇ ਪਿੰਡ ਦਾ, ਆਓ ਮੁੰਡਾ ਦੁੱਲੇ ਦੇ ਇਲਾਕੇ ਦਾ, ਆਓ ਮੁੰਡਾ ਮੰਗੀ ਸੁਰਖਪੁਰੀਏ ਦੇ ਇਲਾਕੇ ਦਾ। ਮੇਰੇ ਵੀਰੋ, ਇਹ ਹੈ ਤਰਸੇਮ ਭੰਡਾਲ ਦਾ ਪੋਤਾ, ਜਿਹਨੇ ਲੱਖਾਂ ਜੰਕ ਜੋੜ ਦਿੱਤਾ। ਅੰਬਾ ਆ ਗਿਆ ਅੰਬਿਆ।